ਤੁਸੀਂ ਜੁੜੇ ਹੋ Jan Hetaishi ਦੇ ਨਾਲ। ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਸਾਲ ਦਾ ਸਮਾਂ ਰਹਿ ਗਿਆ ਇਲੈਕਸ਼ਨਸ ਨੂੰ, ਤੇ ਇਲੈਕਸ਼ਨ ਦੀ ਜੇਕਰ ਗੱਲ ਕਰੀਏ ਤਾਂ ਜਿਹੜੇ ਵਿਪਕਸ਼ੀ ਹੁੰਦੇ ਨੇ ਇਸ ਦੌਰਾਨ ਜਿਹੜੇ ਨੇ ਕਾਫੀ ਐਕਟਿਵ ਹੋ ਜਾਂਦੇ ਨੇ, ਕਾਫੀ ਜਿਹੜਾ ਉਹਨਾਂ ਦਾ ਗੁੱਸਾ ਉੱਭਰ ਕੇ ਬਾਹਰ ਆਉਣਾ ਸ਼ੁਰੂ ਹੋ ਜਾਂਦਾ ਹੈ। ਤਾਜ਼ਾ ਮਾਮਲਾ ਆਇਆ ਲੁਧਿਆਣਾ ਦੇ ਜਿਹੜਾ ਹੋਰਟੀਕਲਚਰ ਡਿਪਾਰਟਮੈਂਟ ਹੈ, ਉਸਦੇ ਸੁਪਰਵਾਈਜ਼ਰ ਨੂੰ ਜਿਹੜੇ ਇੰਦਰਜੀਤ ਇੰਦੀ ਨੇ, ਉਹ ਕਾਂਗਰਸ ਜਿਹੜੀ ਪਾਰਟੀ ਆ ਉਹਦੇ ਨਾਲ ਜੁੜੇ ਹੋਏ ਨੇ, ਤੇ ਦੂਜੇ ਪਾਸੇ ਉਹਨਾਂ ਨੇ ਇੱਕ ਇਹ ਜਿਹੜਾ ਅਜੇ ਕੁਮਾਰ ਨਾਮ ਦਾ ਵਿਅਕਤੀ ਹੈ ਉਹਦੇ ਉੱਪਰ ਹਮਲਾ ਕੀਤਾ, ਉਹਨੂੰ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਤੇ ਅਜੇ ਕੁਮਾਰ ਦਾ ਕਹਿਣਾ ਹੈ ਕਿ ਉਹਨਾਂ ਨੇ ਮੇਰੀ ਇੱਕ ਨਹੀਂ ਸੁਣੀ, ਸਿੱਧਾ ਮੇਰੇ ਸਾਹਮਣੇ ਆ ਕੇ ਮੇਰੇ ਨਾਲ ਮਾਰਕੁੱਟ ਜਿਹੜੀ ਆ ਉਹ ਕਰਨੀ ਸ਼ੁਰੂ ਕਰ ਦਿੱਤੀ। ਹਾਲਾਂਕਿ ਕਾਰਨ ਜਿਹੜਾ ਸੀ ਉਹ ਨਹੀਂ ਪਤਾ ਲੱਗਿਆ, ਤੇ ਜੇ ਵਿੱਚ ਜਿਹੜੇ ਉਹਨਾਂ ਦੇ ਜੇਈ ਸੀਗੇ ਜਾਂ ਜਿਹੜੇ ਕਿਰਪਾਲ ਸਿੰਘ ਜੀ ਜਿਹੜੇ ਉਹਨਾਂ ਦੇ ਕਹਿ ਸਕਦੇ ਆ ਵੀ ਸੰਰਕਸ਼ਕ ਸੀਗੇ, ਉਹਨਾਂ ਨੇ ਆ ਕੇ ਮੌਕੇ ਤੇ ਉਹ ਸੰਭਾਲਿਆ, ਸਾਰਾ ਜਿਹੜਾ ਮਾਮਲਾ ਉਸ ਵੇਲੇ ਸ਼ਾਂਤ ਕੀਤਾ, ਜਿਹੜੀ ਮਾਰਕੁੱਟ ਚੱਲ ਰਹੀ ਸੀ। ਉਸ ਤੋਂ ਬਾਅਦ ਜੇ ਇੰਦਰਜੀਤ ਇੰਦੀ ਦੀ ਗੱਲ ਕਰੀਏ ਤਾਂ ਉਹ ਆਪਣੇ ਤਲਖੀ ਸੁਭਾਅ ਦੇ ਨਾਲ ਜਾਣੇ ਜਾਂਦੇ ਨੇ। ਇਸ ਤੋਂ ਪਹਿਲਾਂ ਵੀ ਉਹਨਾਂ ਨੇ ਜਿਹੜੇ ਤਲਖੀ ਜਿਹੜੀ ਹੈ ਦੇਖਣ ਨੂੰ ਮਿਲੀ ਸੀਗੀ, ਔਰ ਅੱਜ ਜਿਹੜਾ ਦੂਜਾ ਮਾਮਲਾ ਹੈ, ਇੰਦਰਜੀਤ ਇੰਦੀ ਨੇ ਜਦੋਂ ਇੱਕ ਸੁਪਰਵਾਈਜ਼ਰ ਨੂੰ ਜਿਹੜਾ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਜੇ ਗੱਲ ਕਰੀਏ ਇੰਦੀ ਦੀ ਤਾਂ ਇੰਦੀ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਨੇ, ਹਾਲਾਂਕਿ ਭਾਰਤ ਭੂਸ਼ਣ ਆਸ਼ੂ ਦੇ ਬਹੁਤ ਕਰੀਬੀ ਨੇ। ਜੇ ਭਾਰਤ ਭੂਸ਼ਣ ਆਸ਼ੂ ਜੀ ਦੀ ਵੀ ਗੱਲ ਹੋ ਰਹੀ ਹੈ ਤੇ ਉਹਨਾਂ ਦੇ ਸੁਭਾਅ ਵੀ ਜਿਹੜਾ ਜੱਗ ਜ਼ਾਹਿਰ ਹੈ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਦੀ ਜਿਹੜੀ ਹੈ ਤਲਖੀ ਹੈ ਉਹ ਸਾਨੂੰ ਅਕਸਰ ਸੋਸ਼ਲ ਮੀਡੀਆ ਦੇ ਉੱਪਰ ਵੀ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਜਿਹੜਾ ਕਾਂਗਰਸ ਪਾਰਟੀ ਦੇ ਜਿਹੜੇ ਹੁਣ ਵਰਕਰ ਨੇ ਜਾਂ ਜਿਹੜੇ ਜੁੜੇ ਹੋਏ ਨੇ, ਲਗਾਤਾਰ ਜਿਹੜੇ ਵਿਵਾਦ ਜਿਹੜੇ ਉਹ ਕਰਦੇ ਹੋਏ ਨਜ਼ਰ ਆਉਂਦੇ ਨੇ। ਤੇ ਹੁਣ ਹਾਲਾਂਕਿ ਇਹਦੇ ਵਿੱਚ ਇੰਦੀ ਦਾ ਪੱਖ ਸਾਹਮਣੇ ਨਹੀਂ ਆਇਆ, ਪੂਰੀ ਜਿਹੜੀ ਇਹ ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕੀਤੀ ਹੈ। ਉਹਨਾਂ ਦਾ ਜਦੋਂ ਪੱਖ ਸਾਹਮਣੇ ਆਏਗਾ ਤਾਂ ਉਹ ਵੀ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਾਂਗੇ। ਜੁੜੇ ਰਹੋ Jan Hetaishi ਦੇ ਨਾਲ।
ਮੇਰਾ ਨਾਮ Ajay Kumar, supervisor rose garden Ludhiana.
ਅੱਛਾ, ਅ, ਕੀ ਗੱਲ ਕੀ ਹੋਈ ਸੀਗੀ ਤ- ਤੁਹਾਡੇ ਨਾਲ?
ਸਰ, ਸਾਡੇ ਕੋਲ ਨਾ ਟਰੀ ਕਟਿੰਗ ਵਾਲੇ ਬੰਦੇ ਹੁੰਦੇ।
ਹਾਂਜੀ।
ਅੱਜ ਮੈਂ ਟਰੀ ਕਟਿੰਗ ਵਾਲੇ ਬੰਦੇ ਰੈਗੂਲਰ ਦੋ ਤਿੰਨ ਦਿਨ ਤੋਂ ਬੰਦਾ ਜਿਹੜਾ ਇੰਦੀ ਦੇ ਵਾਰਡ 'ਚ ਭੇਜ ਰਿਹਾ।
ਅੱਛਾ ਜੀ।
ਅੱਜ ਉਹਨੂੰ ਰੋਕ ਕੇ ਆਪਾਂ ਜਿਹੜੇ ਕੌਂਸਲਰ ਸਾਹਿਬਾਨ ਹੈ ਬੱਬਲ ਜੀ, ਉਹਨਾਂ ਦੇ ਵਾਰਡ 'ਚ ਭੇਜਤਾ।
ਹਾਂ। ਹਾਂ।
ਤੇ ਉਹਨਾਂ ਨੇ ਆ ਕੇ ਰੋਜ਼ ਗਾਰਡਨ ਦੇ ਵਿੱਚ ਅੰਦਰ ਆ ਕੇ ਮੇਰੇ ਤੇ ਆ ਕੇ ਗੱਡੀ ਤੇ ਉਤਰ ਕੇ ਸਿੱਧਾ ਹਮਲਾ ਕੀਤਾ।
ਹਾਂ। ਹਾਂ।
ਪਹਿਲਾਂ ਮਾਂ ਭੈਣ ਦੀਆਂ ਗਾਲਾਂ ਕੱਢੀਆਂ, ਉਹ ਤੋਂ ਬਾਅਦ ਮੈਨੂੰ ਘਸੁੰਨ ਮੁੱਕੇ ਮਾਰੇ।
ਹਾਂ। ਅੱਛਾ, ਤੇ ਇਹ ਕੌਂਸਲਰ ਇੰਦੀ ਦੇ ਨਾਲ ਪਹਿਲਾਂ ਕੋਈ ਗੱਲ ਹੋਈ ਸੀ ਜਾਂ ਉਹ ਆ ਕੇ ਉਹਨਾਂ ਨੇ ਸਿੱਧਾ ਹੀ ਮਾਰਕੁੱਟ ਕਰਨੀ ਸ਼ੁਰੂ ਕੀਤੀ?
ਹਾਂਜੀ। ਸਿੱਧਾ ਸਿੱਧਾ ਹੀ, ਸਿੱਧੀ ਸਿੱਧੀ।
ਕੋਈ ਗੱਲਬਾਤ ਕੋਈ ਨਹੀਂ ਕੀਤੀ ਉਹਨਾਂ ਨੇ?
ਨਹੀਂ ਜੀ, ਨਹੀਂ।
ਹਾਂ।
ਉਹਨਾਂ ਨੇ ਸਿੱਧੇ ਆ ਕੇ ਮਾਰੇ, ਤਾਂ ਵਿੱਚ ਵਿਚਾਲੇ ਮੇਰੇ ਜੇਈ ਸਾਹਿਬ ਨਹੀਂ ਹੁੰਦੇ ਆ ਤਾਂ ਉਹਨਾਂ ਨੇ ਸ਼ਾਇਦ ਹੀ ਕੁਛ।
ਹਾਂ। ਹਾਂ, ਨਹੀਂ, ਉਹਨਾਂ ਦਾ ਕਹਿਣਾ ਕੀ ਸੀਗਾ, ਕਿਉਂ ਉਹ ਕਰ ਰਹੇ ਸੀ?
ਉਹਨਾਂ ਦਾ ਕਹਿਣਾ ਇਹ ਸੀਗਾ ਵੀ ਮੇਰਾ ਬੰਦਾ ਕਿਉਂ ਲਿਆ।
ਅੱਛਾ।
ਹਾਂ, ਪਹਿਲਾਂ ਉਹਨਾਂ ਦੇ ਵਾਰਡ ਦੇ ਵਿੱਚ ਕੰਮ ਕਰ ਰਿਹਾ ਸੀ ਉਹ ਬੰਦਾ?
ਹਾਂ, ਭਿੱਜਿਆ, ਦੋ ਤਿੰਨ ਦਿਨ ਭਿੱਜਿਆ।
ਅੱਛਾ, ਹਾਂ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਦੀ ਮੰਗ ਕਰ ਰਿਹਾ ਮੈਂ।
ਹੂੰ।
ਮੈਨੂੰ ਇਨਸਾਫ ਮਿਲਣਾ ਚਾਹੀਦਾ, ਮੈਂ ਇੱਕ ਪੱਕਾ ਮੁਲਾਜ਼ਮ ਹੈ।
ਹਾਂ।
ਅਸੀਂ ਕੰਮ ਕਰਦੇ ਹਾਂ, ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ।
ਹਾਂ, ਕੋਈ ਕੰਪਲੇਂਟ ਵਗੈਰਾ ਦਿੱਤੀ ਤੁਸੀਂ?
ਕੰਪਲੇਂਟ ਚੱਲੇ ਆ, ਥਾਣੇ ਚੱਲੇ ਹੁਣ ਕੰਪਲੇਂਟ।
ਹਾਂਜੀ ਭਾਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਿਰਪਾਲ ਸਿੰਘ।
ਅ, ਸਰ, ਕੀ ਕਿਹੜੇ ਮੁਲਾਜ਼ਮ ਹੋ, ਕਿਹੜੇ ਡਿਪਾਰਟਮੈਂਟ ਤੋਂ?
ਮੈਂ ਹੋਰਟੀਕਲਚਰ ਡਿਪਾਰਟਮੈਂਟ ਇੰਚਾਰਜ ਹੋਰਟੀਕਲਚਰ ਤੇ
ਜੀ ਅ, ਸਰ, ਤੁਹਾਡੇ ਸੁਪਰਵਾਈਜ਼ਰ ਦੇ ਨਾਲ ਮਾਰਕੁੱਟ ਹੋਈ ਹੈ, ਅ, ਤੁਸੀਂ ਵੀ ਉੱਥੇ ਮੌਕੇ ਤੇ ਸੀਗੇ, ਦੇਖਿਆ ਤੁਸੀਂ ਕੀ ਹੋਇਆ?
ਸਰ, ਜਦੋਂ ਮੌਕੇ ਦੇ ਉੱਤੇ ਮੈਂ ਦੇਖਿਆ ਮੇਰੇ ਸੁਪਰਵਾਈਜ਼ਰ ਨੂੰ ਗਲ ਤੋਂ ਫੜ ਕੇ ਮੁੱਕੇ ਮਾਰ ਰਿਹਾ, ਮੈਂ ਉਦੋਂ ਫਿਰ ਵਿੱਚ ਪੈ ਕੇ ਛੜਾਇਆ ਜੀ।
ਹਾਂ, ਇਹ ਜਿਸ ਤਰ੍ਹਾਂ ਦੱਸ ਰਹੇ ਨੇ ਕੌਂਸਲਰ ਇੰਦੀ ਸੀਗਾ, ਉਹੀ ਸੀਗੇ ਉੱਥੇ?
ਉਹੀ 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 ਸੀ।
ਹਾਂ, ਤੁਸੀਂ ਗੱਲਬਾਤ ਨਹੀਂ ਕਰ ਕਰਨ ਦੀ ਕੋਸ਼ਿਸ਼ ਕੀਤੀ ਵੀ ਗੱਲ ਕੀ ਹੈ?
ਗੱਲਬਾਤ ਮੇਰੇ ਮੇਰੇ ਉਹ ਬ- ਸਾਹਮਣੇ ਦਾ ਪਹਿਲਾਂ ਕੁੱਟਮਾਰ ਹੋ ਰਹੀ ਸੀ, ਮੈਂ ਕਿਥੋਂ ਮੈਂ ਆ ਕੇ ਛੜਾਇਆ ਜੀ ਮੈਂ ਤਾਂ।
ਹਾਂ, ਬਾਅਦ ਦੇ ਵਿੱਚ ਛਡਾਉਣ ਤੋਂ ਬਾਅਦ ਫਿਰ ਉਹ ਚਲੇ ਗਏ ਉੱਥੋਂ?
ਉਹ ਚਲੇ ਗਏ ਜੀ।
ਅੱਛਾ, ਤੇ ਤੁਸੀਂ ਕੋਈ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਕਿਉਂ ਮਾਰ ਰਹੇ ਹੋ, ਗਲਤੀ ਕੀਤੀ ਕੀ ਕੀ ਨਹੀਂ?
ਗੱਲ ਸਾਡੀ ਗੱਲ ਮੈਂ ਸਾਡੀ ਗੱਲ ਸੁਣੀ ਨਹੀਂ ਉਹਨਾਂ ਨੇ, ਬਾਹਰ ਕੁੱਟ ਕੇ ਚਲੇ ਗਏ।
ਅੱਛਾ। ਹਾਂ, ਕਿ ਕਿੱਦਾਂ ਹੁਣ ਇਨਸਾਫ ਦੀ ਮੰਗ ਕਰਦੇ ਹੋ, ਕਿਉਂਕਿ ਮੁਲਾਜ਼ਮ ਹੈ?
ਇਨਸਾਫ ਸਾਡੇ ਮੁਲਾਜ਼ਮ ਨੂੰ ਸਾਡੇ ਮੁਲਾਜ਼ਮ ਨੂੰ ਇਨਸਾਫ ਦਿੱਤਾ ਜਾਵੇ।
ਹਾਂ, ਤੁਸੀਂ ਮੁਲਾਜ਼ਮ ਸਾਰੇ ਇਕੱਠੇ ਹੋ, ਸਾਥ ਦੇ ਰਹੇ ਹੋ ਤਾਂ।
ਬਿਲਕੁਲ ਸਾਥ ਹੈ ਜੀ, ਬਿਲਕੁਲ ਮੁਲਾਜ਼ਮ ਸਾਰੇ ਸਾਥ ਹੈ।